ਸਰਕਾਰੀ ਸਕੂਲਾਂ ਦੇ, ਐਮੀਨੈਂਸ ਸਕੂਲਾਂ ਦੇ, ਜਿਹੜੇ ਸਰਕਾਰੀ ਸਕੂਲ ਨੇ, ਚੁਤਾਲੀ ਬੱਚੇ ਇਸ ਵਕਤ ਇਸ ਸਾਲ ਆਈਆਈਟੀ ਦਾ ਪੇਪਰ ਕਲੀਅਰ ਕਰਕੇ ਨਾਰਥ ਇੰਡੀਆ ਚੋਂ ਨੰਬਰ ਇੱਕ ਸਟੇਟ ਹੈ ਜੀ ਜਿਹਦੇ ਚੁਤਾਲੀ ਬੱਚੇ ਕਲੀਅਰ ਹੋ ਗਏ। ਔਰ ਆਮ ਘਰਾਂ ਦੇ ਬੱਚੇ ਨੇ, ਆਮ ਘਰਾਂ ਦੇ ਧੀਆਂ ਪੁੱਤ ਨੇ, ਤੁਸੀਂ ਵੀਡੀਓ ਦੇਖੀ ਹੋਣੀ, ਆਮ ਘਰਾਂ ਤੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਬਾਪੂ ਡਰਾਈਵਰ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਕਰਨ ਦੀ ਰੇਹੜੀ ਲਾਉਂਦਾ, ਉਹ ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ। ਮੈਂ ਪਹਿਲਾਂ ਤੋਂ ਵੀ ਕਹਿਣਾ, ਅੱਜ ਵੀ ਕਹਿਣਾ, ਇਹ ਨੀਲੇ ਪੀਲੇ ਹਰੇ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ। ਗਰੀਬੀ ਤੁਹਾਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜ੍ਹਾ ਦਈਏ। ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ, ਉਦੋਂ ਘਰਾਂ ਦੀਆਂ ਗਰੀਬੀਆਂ। ਹਾਂ ਹੈਂ ਜੀ, ਇੱਕ ਮਿੰਟ ਮਾਈਕ ਜੇ ਹੈਗਾ ਦੇ ਦਿਓ। ਮੈਂ ਕੀ ਕਹਿੰਦੇ ਭੈਣ ਜੀ? ਆ ਇਹ ਤਾਂ ਮਾਈਕ ਪਿਆ ਨਾ, ਇੱਕ ਇੱਕ ਮਿੰਟ ਆ ਲੈ ਲਓ, ਅੱਗੇ ਬੁਲਾ ਲਓ ਜਾਂ ਤਾਂ ਫਿਰ ਜੇ ਨਹੀਂ ਹੈਗੀ ਤਾਂ ਆ ਦੂਜਾ ਮਾਈਕ ਆ ਗਿਆ, ਕਾਰਡਲੈਸ ਆ ਗਿਆ। ਹਾਂਜੀ ਹਾਂਜੀ ਭੈਣ ਜੀ ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਸਾ ਮੇਰਾ ਜ਼ਿਲ੍ਹਾ ਜਲੰਧਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ। ਇਹਨਾਂ ਨੇ ਕਿਹਾ ਸੀ ਮੈਂ ਤੁਸੀਂ ਕਿਹੜੇ ਅਧਿਆਪਕ ਆ? ਅਸੀਂ ਕਿਹਾ ਅਸੀਂ ਕੱਚੇ ਅਧਿਆਪਕ ਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ, ਮੈਂ ਕੱਚੇ ਘਰ ਵੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ। ਜਦੋਂ ਮੇਰੀ ਸਰਕਾਰ ਆਊਗੀ, ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗਾ। ਲੋਕਾਂ ਨੇ ਬਹੁਤ ਕਿਹਾ ਵੀ ਨਹੀਂ ਜੀ, ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ, ਉਹ ਕਰਨਗੇ, ਪਰ ਉਹ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ ਪੰਜ ਹਜ਼ਾਰ। ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ ਛੇ ਹਜ਼ਾਰ ਸੀ, ਆਉਂਦਿਆਂ ਸਾਰ ਤਿੰਨ ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ। ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ, ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਵੀ ਚਲੋ ਬਾਰਾਂ ਹਜ਼ਾਰ ਸੱਤ ਸੌ ਦਸ ਅਧਿਆਪਕਾਂ ਦੀ ਤਨਖਾਹਾਂ 'ਚ ਵਾਧਾ ਹੋਇਆ। ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ, ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ। ਸੋ ਅਸੀਂ ਅੱਜ ਹੱਕ 'ਚ ਆਏ ਆ, ਚਾਹੇ ਸਰਕਾਰਾਂ ਕਹਿ ਦੇਣ ਮੁਲਾਜ਼ਮ ਆ ਨਹੀਂ ਸਕਦੇ, ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ। ਸੋ ਇਨਕਲਾਬ ਜਿੰਦਾਬਾਦ।
ਸਰਕਾਰਾਂ ਸਰਕਾਰਾਂ ਤਾਂ ਸਾਹਮਣੇ ਖੜੀਆਂ, ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕਿਉਂ ਨਹੀਂ ਦੱਸ ਸਕਦੇ? ਨਹੀਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ। ਸੋ ਵੀਰੋ, ਮੈਂ ਇਹੀ ਕਹਿਣ ਆਇਆ ਕਿ ਕੋਈ ਨੀਅਤ 'ਚ ਖੋਟ ਨਹੀਂ ਸਾਡੇ। ਅਸੀਂ ਚਾਹੁੰਦੇ ਤਰੱਕੀ ਕਰੇ ਪੰਜਾਬ, ਤਰੱਕੀ ਸਾਰੇ ਪਾਸੇ, ਖੇਡਾਂ 'ਚ ਅਸੀਂ ਤਰੱਕੀ ਕਰੀਏ, ਅਸੀਂ ਵਪਾਰ 'ਚ ਤਰੱਕੀ ਕਰੀਏ, ਖੇਤੀ 'ਚ ਤਰੱਕੀ ਕਰੀਏ। ਕੋਈ ਇਹੋ ਜਿਹਾ ਸ਼ੋਬਾ, ਕੋਈ ਇਹੋ ਜਿਹਾ ਵਰਗ ਨਾ ਰਵੇ ਜਿਹੜਾ ਤਰੱਕੀ ਨਾ ਕਰੇ। ਚਾਹੇ ਉਹ ਰੇਹੜੀ ਵਾਲਾ ਹੈ, ਚਾਹੇ ਰਿਕਸ਼ੇ ਵਾਲਾ, ਉਹਨੂੰ ਹੱਕ ਮਿਲਣਾ ਚਾਹੀਦਾ, ਮਾਨ ਸਨਮਾਨ ਸਤਿਕਾਰ ਮਿਲਣਾ ਚਾਹੀਦਾ। ਇਹੀ। ਹਾਂਜੀ ਭੈਣ, ਕੀ ਕਿਹਾ ਜੀ? ਮੈਨੂੰ ਪਤਾ ਨਹੀਂ ਲੱਗਿਆ। ਸਕੂਲ ਬਾਰ੍ਹਵੀਂ ਤੱਕ ਕਰ, ਹੁਣ ਕਿੰਨੇ ਤੱਕ ਹੈ?
ਸਰ, ਇੱਕ ਥੋੜੀ ਕਰੂੰਗਾ, ਇਹ ਨਾ ਸਕੂਲ ਆਪਣੇ ਕੋਲ ਜਗ੍ਹਾ ਘੱਟ ਹੋਣ ਕਰਕੇ ਤਾਂ ਉੱਤੇ ਅਸੀਂ ਨਾ ਹੁਣ ਕੀਤਾ ਸੀਗਾ, ਇੱਕ ਕਰੋੜ ਦਸ ਲੱਖ ਰੁਪਏ ਆਪਾਂ ਨੂੰ ਗ੍ਰਾਂਟ ਆ ਚੁੱਕੀ ਆ ਸਕੂਲ ਦੀ।
ਨਹੀਂ, ਉੱਪਰ ਕਰ ਦੇਣੇ। ਅੱਛਾ, ਨਹੀਂ ਉੱਪਰ ਕਰਨੀ।
ਹਾਂ, ਜੇ ਉੱਤੇ ਹੋ ਸਕਦਾ, ਅਸੀਂ ਜਗ੍ਹਾ ਘੱਟ ਕਰਕੇ ਆ।
ਇੱਕ ਕਰੋੜ ਦਸ ਲੱਖ ਰੁਪਈਆ ਤੁਹਾਡੇ ਸਕੂਲ ਨੂੰ ਅਸੀਂ ਗ੍ਰਾਂਟ ਜਾਰੀ ਕਰਤੀ। ਉਹ ਜੇ ਜਗ੍ਹਾ ਘੱਟ ਹੈ, ਐਦਾਂ ਘੱਟ ਹੈ ਤਾਂ ਐਦਾਂ ਕਰ ਲਾਂਗੇ, ਕੋਈ ਗੱਲ ਨਹੀਂ।